ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਇਹ ਪਹਿਲੇ ਆਪਣੇ ਗਿਰੇਬਾਨ 'ਚ ਝਾਂਕ ਕੇ ਕਿਸੇ ਦੇ ਨਾਲ ਵੀ ਗੱਲ ਕਰਨ ਤੋਂ ਪਹਿਲਾਂ, ਤੁਸੀਂ ਤਿੰਨ ਦਿਨ ਪਹਿਲੇ ਇਹਨਾਂ ਦੇ ਸੁਪਰੀਮੋ ਪਠਾਨਕੋਟ ਆਏ ਸੀ, ਇਹਨਾਂ ਨੇ ਕਿਸ ਤਰੀਕੇ ਨਾਲ ਕਾਨੂੰਨ ਦੀ ਧੱਜੀਆਂ ਉਡਾਈਆਂ ਸੀ, ਇਹ ਤੁਸੀਂ ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਵੇਖਿਆ। ਜਿਹੜੇ ਜਿਹੜੇ ਇਨਫੈਕਟ ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈਗੀਆਂ ਕਿ ਪਲਾਸਟਿਕ ਦੀ ਝੰਡੀ ਇਸਤੇਮਾਲ ਨਹੀਂ ਹੋ ਸਕਦੀ, ਪਲਾਸਟਿਕ ਦੀ ਝੰਡੀ ਲੱਗੀ ਸੀ। ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਹੈ, ਉਹ ਅਕ੍ਰੋਸ ਦਾ ਰੋਡ ਨਹੀਂ ਹੋ ਸਕਦੀ, ਉਹ ਲੱਗੀ ਸੀ। ਅਕ੍ਰੋਸ ਦਾ ਰੋਡ ਗੇਟ ਬਣੇ ਸੀ। ਸਾਰੇ ਸਰਕਾਰੀ ਖੰਭਿਆਂ ਤੇ, ਪ੍ਰਾਪਰਟੀ ਤੇ, ਸਰਕਾਰੀ ਦੁਕਾਨਾਂ ਦੇ ਉੱਪਰ ਤੁਸੀਂ ਸਭ ਨੇ ਵੇਖਿਆ, ਇਹਨਾਂ ਦੇ ਝੰਡੇ ਲੱਗੇ ਸੀ, ਫਲੈਕਸਾਂ ਲੱਗੀਆਂ ਸੀ, ਹੋਰਡਿੰਗਸ ਲੱਗੇ ਸੀਗੇ। ਔਰ ਸਭ ਤੋਂ ਜਿਹੜੀ ਮੈਂ ਇੰਪੋਰਟੈਂਟ ਗੱਲ ਤੁਹਾਡੇ ਸਭ ਦੇ ਧਿਆਨ 'ਚ ਹੈ, ਤੁਸੀਂ ਤੁਸੀਂ ਉਹਨੂੰ ਉਸ ਤਰੀਕੇ ਦੇ ਨਾਲ ਜਾਂਚਿਆ ਵੀ ਹੈ ਆਪਣੇ ਰਾਹੀਂ ਕਿ ਐਡਮਿਨਿਸਟ੍ਰੇਸ਼ਨ ਨੂੰ ਕਹਿਣ ਦੇ ਬਾਵਜੂਦ ਜਦੋਂ ਤੱਕ ਜਦੋਂ ਤੱਕ ਸੁਪਰੀਮੋ ਪਠਾਨਕੋਟ ਤੋਂ ਚਲੇ ਨਹੀਂ ਗਏ, ਕੋਈ ਵੀ ਨਾ ਹੋਰਡਿੰਗ ਉਤਰੀ। ਇੱਕ ਆਈ ਵਾਸ਼ ਕੀਤਾ ਗਿਆ, ਤਿੰਨ ਚਾਰ ਪੰਜ ਉਤਾਰੀਆਂ ਗਈਆਂ, ਰਿਪੋਰਟ ਵੀ ਭੇਜ ਦਿੱਤੀ ਗਈ। ਲੇਕਿਨ ਕਿਉਂਕਿ ਅਸੀਂ ਪਠਾਨਕੋਟ ਦਾ ਵਾਤਾਵਰਣ ਚੰਗਾ ਰਵੇ, ਪਠਾਨਕੋਟ ਦੇ ਵਾਤਾਵਰਣ 'ਚ ਕੋਈ ਖਰਾਬੀ ਨਾ ਹੋਏ, ਔਰ ਕਿਉਂਕਿ ਆਪਣੀ ਹਾਰ ਤੋਂ ਬੁਖਲਾਏ ਹੋਏ ਲੋਕ ਜਿਸ ਤਰੀਕੇ ਦੇ ਨਾਲ ਗੱਲ ਕਰਦੇ ਆ, ਅਸੀਂ ਉਹ ਕੋਈ ਵੀ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਇਸ ਗੱਲ ਨੂੰ ਜਿਹੜਾ ਹੈਗਾ, ਠੀਕ ਹੈ, ਸ਼ਿਕਾਇਤ ਤੋਂ ਇਲਾਵਾ ਅਸੀਂ ਕੋਈ ਇਹਦੇ ਵਿੱਚ ਗੱਲ ਨਹੀਂ ਕੀਤੀ। ਹੁਣ ਜਿਹੜੀ ਗੱਲ ਕੱਲ੍ਹ ਨਵੀਂ ਆਈ, ਮੈਂ ਉਹਦੇ ਬਾਰੇ 'ਚ ਦੋ ਗੱਲਾਂ ਆਈਆਂ ਕਿ ਇੱਕ ਤੇ ਇਹਨਾਂ ਦਾ ਜੀ ਮੈਟ੍ਰਿਕ ਦਾ ਸਰਟੀਫਿਕੇਟ ਨਹੀਂ ਹੈਗਾ ਸਾਡੇ ਕੈਂਡੀਡੇਟ ਦਿਨੇਸ਼ ਸਿੰਘ ਜੀ ਦਾ। ਅਸੀਂ ਤੁਹਾਨੂੰ ਤੁਹਾਡੇ WhatsApp ਦੇ ਉੱਪਰ ਹੁਣੇ ਯੋਗੇਸ਼ ਜੀ ਤੋਂ ਮੈਟ੍ਰਿਕ ਦਾ ਸਕੂਲ ਲੀਵਿੰਗ ਸਰਟੀਫਿਕੇਟ ਔਰ ਮੈਟ੍ਰਿਕ ਪਾਸ ਦਾ ਸਰਟੀਫਿਕੇਟ ਇਹ ਹੁਣੇ ਤੁਹਾਨੂੰ WhatsApp ਕਰ ਦੇਣਗੇ। ਔਰ ਇਹ ਜਿੱਥੇ ਜਿੱਥੇ ਭੇਜਣਾ ਸੀ, ਅਸੀਂ ਉੱਥੇ ਉੱਥੇ ਵੀ ਭੇਜ ਦਿੱਤਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਵਿੱਚ ਵੀ ਇਹਦਾ ਜਵਾਬ ਕਿਤੇ ਮੰਗਿਆ ਗਿਆ ਸੀਗਾ। ਮੇਰਾ ਐਸਾ ਕਹਿਣਾ ਹੈ ਕਿ ਇਹ ਕੋਈ ਵਿਸ਼ੇ ਹੈ, ਇਹ ਕੋਈ ਗੱਲ ਹੈ ਕਰਨ ਵਾਲੀ ਜਿਹੜੀ ਹੈ? ਇਹ ਐਫੀਡੇਵਿਟ ਦੇ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ ਔਰ ਉਹ ਪੰਜਵੀਂ ਵਾਰੀ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸੇਮ ਐਫੀਡੇਵਿਟ ਜਿਹੜਾ ਹੈਗਾ ਇਸ ਵਿਸ਼ੇ ਦੇ ਉੱਪਰ ਦਿੱਤਾ ਗਿਆ। ਤਾਂ ਤੁਸੀਂ ਸਾਰੇ ਬੜੀ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਜਿਹੜਾ ਇਸ਼ੂ ਸੈਟਲਡ ਹੈ, ਉਹਦੇ ਉੱਪਰ ਕੋਈ ਵੀ ਗੱਲ ਕਰਨਾ ਨਾ ਕੇਵਲ ਬਿਲਕੁਲ ਨਿਰਾਧਾਰ ਹੈ, ਉਹਦਾ ਕੋਈ ਆਧਾਰ ਨਹੀਂ ਹੈ, ਬਿਲਕੁਲ ਝੂਠ ਹੈ ਔਰ ਉਹਦਾ ਐਵੀਡੈਂਸ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਔਰ ਦੂਸਰਾ ਇੱਕ ਇੰਪੋਰਟੈਂਟ ਗੱਲ ਜਿਹੜੀ ਮੈਂ ਸਮਝਦਾ ਕਿ ਜਿਨ੍ਹਾਂ ਲੋਕਾਂ ਨੇ ਵੀ ਇਹ ਐਲੀਗੇਸ਼ਨ ਲਗਾਇਆ, ਸ਼ਾਇਦ ਪੰਜਾਬੀ ਪੜ੍ਹਨੀ ਨਹੀਂ ਆਉਂਦੀ ਉਹਨਾਂ ਨੂੰ। ਰਜਿਸਟਰੀ ਦੀ ਗੱਲ, ਰਜਿਸਟਰੀ ਵੀ ਤੁਹਾਨੂੰ ਤੁਹਾਡੇ WhatsApp group ਦੇ ਉੱਪਰ ਭੇਜ ਰਹੇ ਹਾਂ, ਧਿਆਨ ਨਾਲ ਪੜ੍ਹਨਾ। ਸਤਾਰਾਂ ਪੁਆਇੰਟ ਚੌਂਹਠ ਮਰਲੇ ਦੀ ਰਜਿਸਟਰੀ ਹੈ, ਉਹਦੇ ਬਹੁਤ ਸਾਰੇ ਕੋ ਓਨਰਸ ਹੈ ਜਿਨ੍ਹਾਂ ਦੇ ਨਾਂ ਦੇ ਉੱਪਰ ਰਜਿਸਟਰੀ ਹੋਈ ਹੈ, ਔਰ ਦਿਨੇਸ਼ ਬੱਬੂ ਜੀ ਦਾ ਬੇਟੇ ਦਾ ਸ਼ੇਅਰ ਸਿਰਫ ਪੰਜ ਮਰਲੇ ਹੈ ਉਹਦੇ ਵਿੱਚ। ਔਰ ਤੁਸੀਂ ਐਫੀਡੇਵਿਟ ਦੇ ਕਾਲਮ ਦੇ ਵਿੱਚ ਦੇਖੋ, ਸਾਢੇ ਬਤਾਲੀ ਲੱਖ ਰੁਪਇਆ ਉਸ ਵਿਅਕਤੀ ਦੇ ਖਾਤੇ ਦੇ ਵਿੱਚ ਉਹ ਐਫੀਡੇਵਿਟ ਦੇ ਵਿੱਚ ਦਿੱਤਾ ਗਿਆ ਹੈ। ਜਿਹੜਾ ਮੇਰਾ ਸ਼ੇਅਰ ਹੈਗਾ ਉਹ ਮੈਂ ਦਿੱਤਾ ਹੈ। ਜਿਹੜੇ ਮੈਂ ਅਗਰ ਮੇਰਾ ਸ਼ੇਅਰ ਹੀ ਪੰਜ ਮਰਲੇ ਹੈ ਤਾਂ ਮੈਂ ਸਤਾਰਾਂ ਪੁਆਇੰਟ ਚੌਂਹਠ ਦਾ ਹਿਸਾਬ ਨਹੀਂ ਨਾ ਦੇਣਾ। ਲੇਕਿਨ ਜਿਨ੍ਹਾਂ ਲੋਕਾਂ ਨੂੰ ਜਾਣਕਾਰੀ ਨਹੀਂ, ਮੈਂ ਤੇ ਇਹ ਕਹਿ ਰਿਹਾ ਕਿ ਸ਼ਾਇਦ ਉਹਨਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਕਿਉਂਕਿ ਰਜਿਸਟਰੀ ਪੰਜਾਬ ਦੇ ਵਿੱਚ ਪੰਜਾਬੀ ਦੇ ਵਿੱਚ ਹੁੰਦੀ ਹੈ। ਸਾਡੀ ਮਾਂ ਬੋਲੀ ਪੰਜਾਬੀ ਹੈ। ਅਸੀਂ ਪੰਜਾਬੀ ਦੇ ਵਿੱਚ ਜਿਸੇ ਰਜਿਸਟਰੀ ਧਿਆਨ ਨਾਲ ਪੜ੍ਹੋਗੇ, ਉਹਦੇ ਵਿੱਚ ਕਿਹੜੇ ਕਿਹੜੇ ਕੋ ਓਨਰ ਹੈਗੇ ਆ। ਉਹ ਕੋ ਓਨਰ ਦੇ ਵਿੱਚ ਮੇਰਾ ਸ਼ੇਅਰ ਪੰਜ ਮਰਲੇ ਹੈ ਔਰ ਉਹ ਸਾਢੇ ਬਤਾਲੀ ਲੱਖ ਬਣਦਾ ਹੈ। ਸਾਢੇ ਬਤਾਲੀ ਲੱਖ ਦਿਨੇਸ਼ ਸਿੰਘ ਜੀ ਨੇ ਆਪਣੇ ਬੈਂਕ ਅਕਾਊਂਟ ਦੇ ਵਿੱਚੋਂ ਖਰੀਦਣ ਦੇ ਲਈ ਪੇ ਕੀਤਾ ਔਰ ਉਹ ਐਫੀਡੇਵਿਟ ਦੇ ਵਿੱਚ ਮੈਂਸ਼ਨਡ ਹੈ। ਇਸ ਤੋਂ ਵੱਧ ਤੇ ਇਹਦੇ ਬਾਰੇ ਦੇ ਵਿੱਚ ਕੋਈ ਗੱਲ ਹੀ ਨਹੀਂ ਹੋ ਸਕਦੀ। ਔਰ ਮੈਂ ਮੇਰਾ ਇਹ ਮੰਨਣਾ ਹੈ ਕਿ ਇਹ ਕਹਿਣਾ ਇਹ ਕਹਿਣਾ ਕਿ ਉਸ ਬੱਚੇ ਦੀ ਆਮਦਨ ਨਹੀਂ ਹੈ, ਮੈਂ ਸਮਝਣਾ ਕਿ ਇਹ ਜਿਹੜਾ ਵਿਅਕਤੀ ਇਹ ਗੱਲ ਕਰਦਾ ਉਹਨੂੰ ਵੀ ਸ਼ਾਇਦ ਕਾਨੂੰਨ ਦੀ ਜਾਣਕਾਰੀ ਨਹੀਂ ਹੈਗੀ। ਮਾਪੇ ਆਪਣੇ ਬੱਚਿਆਂ ਨੂੰ, ਆਪਣੇ ਰਿਸ਼ਤੇਦਾਰ, ਜਿਹਦੀ ਡੈਫੀਨੇਸ਼ਨ ਇਨਕਮ ਟੈਕਸ ਐਕਟ ਦੇ ਵਿੱਚ ਵੀ ਦਿੱਤੀ ਗਈ ਹੈ, ਉਹਨਾਂ ਨੂੰ ਕੋਈ ਵੀ ਪੈਸਾ ਲੈ ਸਕਦੇ ਹੈ, ਦੇ ਸਕਦੇ ਹੈ। ਇਹਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਾਨੂੰਨੀ ਬਾਧਾ ਨਹੀਂ ਹੈ। ਸੋ ਇੱਕ ਨਿਰਾਧਾਰ ਝੂਠ ਐਸੇ ਆਰੋਪ ਲਗਾਣਾ, ਮੈਂ ਸਮਝਣਾ ਕਿ ਸਿਰਫ ਆਪਣੀ ਹਾਰ ਦੀ ਜੋ ਬੌਖਲਾਹਟ ਜਿਹੜੀ ਹੈ ਉਹਨੂੰ ਜ਼ਾਹਿਰ ਕਰਦਾ ਹੈ, ਔਰ ਅਸੀਂ ਸਿਰਫ ਇਸ ਵਿਸ਼ੇ ਦੇ ਉੱਪਰ ਇੰਨਾ ਹੀ ਕਹਿਣਾ, ਇਸ ਤੋਂ ਵੱਧ ਕਹਿਣ ਦੀ ਜ਼ਰੂਰਤ ਨਹੀਂ ਹੈ।
तो सर से लेके पांव तक, और जबकि उनको टिकट नहीं मिली, वो कभी वो कांग्रेस की टिकट ढूंढ रहे थे, फिर आम आदमी पार्टी की, फिर बीजेपी से, फिर वो अकाली दल से। जब टिकट किसी भी पार्टी ने उनको इस योग्य नहीं समझा तो उनका शायद लगता है मानसिक संतुलन जो है वो ठीक नहीं। ठीक आरोप जो प्रत्यारोप लगाने हैं वो जायज पुख्ता उसके एविडेंस होने चाहिए। और जो स्वर्ण सिंह सलारिया जी जो आरोप लगा रहे हैं उसका हम जवाब देते हैं, और हमारे जो लीगल एडवोकेट हैं वो उनको कल उसका माकूल जवाब देंगे। कोर्ट में ही उनको पूछेंगे और कोर्ट से ही उनका हिसाब किताब लेंगे। ये झूठे आरोप प्रत्यारोप लगाना, स्वर्ण सिंह जी जो खुद ही जब पहला इलेक्शन लड़ा था तब से ही मेंबर पार्लियामेंट का कई लाख वोट से जब हारे थे, तब भी कई तरह के जो आपने देखा, अभी भी आपने देखा वाइट मेडिकल कॉलेज में किस तरीके से क्या क्या हो रहा है। हम हर चीज में नहीं जाना चाहते, पर आपके माध्यम से उनको आगाह करना चाहते हैं कि दिनेश सिंह बब्बू जी के ऊपर झूठे आरोप लगाना बंद करें। इसका आपको खमियाजा भुगतना पड़ेगा कानूनी रूप से।
उन्होंने कहा कि दसवीं की जो सर्टिफिकेट है उनका, वो जाली है।
आप ये बताइए, उनके कहने के शब्दों को आप सीरियसली लेते हैं? आप ही बता दो, कौन सीरियसली लेता है? वो जो आदमी जो हमेशा झूठ ही बोलता है, जिसके हर शब्द की बुनियाद ही झूठ है, पहले बोलते मैंने इलेक्शन हर हालत में लड़ना ही लड़ना है, मैंने ये करना है, मैंने वो करना है। आप लोग सीरियसली लेते हो? आप मुझसे छोड़ो, आप खुद बताओ, आप उनके शब्दों को सीरियसली लेते हो या पठानकोट की जनता उनको सीरियसली लेती है या कोई पत्रकार भाई लेता है या कोई व्यापारी वर्ग लेता है या जिला गुरदासपुर की कोई जनता लेती है? उनको सीरियसली कोई लेता ही नहीं है। तो आपके हा- माध्यम से हाथ जोड़ के बोलते हैं, वो जो भी बोलते हैं वो मानसिक रूप से परेशान है, उनको बोलने दीजिए।
नहीं, लेकिन वो जो बात दसवीं की सर्टिफिकेट की कर रहे हैं, वो सही है?
वो हमारा बिल्कुल टू हंड्रेड परसेंट गलत है। बाकी बातें जो है उनको कानूनी रूप में हमारे एडवोकेट जो है वो नोटिस के थ्रू उनको पूछेंगे और उनको बताएंगे और कोर्ट में भी उनको खींच के लेके जाएंगे। जय हिंद, जय।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.